Samana ਸਦਰ ਪੁਲਿਸ ਵੱਲੋਂ ਕਥਿਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜੇ ਕਿ ਇਸ ਇਲਾਕੇ ਦੇ ਵਿੱਚ ਲੂਟਪਾਟ ਕਰਦੇ ਸੀ। ਦੁਕਾਨ ਤੇ ਜਾ ਕੇ ਨਕਲੀ ਪਲਾਸਟਿਕ ਦੀ ਰਿਵਾਲਵਰ ਦਿਖਾਣੀ, ਉਹਦੇ ਬਾਅਦ ਨਗਦ ਪੈਸੇ ਲੂਟ ਲੈਣੇ, ਮੋਬਾਈਲ ਲੂਟ ਲੈਣੇ, ਕਈ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ। ਕਥਿਤ ਆਰੋਪੀਆਂ ਨੂੰ ਕਾਬੂ ਕੀਤਾ ਹੈ ਸਦਰ ਪੁਲਿਸ ਸਮਾਣਾ ਵੱਲੋਂ। ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਰਵਿੰਦਰ ਜੀ, ਨਸ਼ੇ 'ਚ ਹੋ ਗਈ, ਗੋਲੀਆਂ ਕਰਦੇ ਗੋਲੀਆਂ ਜੀ ਹੈਸੀਅਤ ਮਿਲੀ ਦੀ ਪਲੱਸ ਟੂ ਜੀ।
ਹੈਂ?
ਸਾਬਾ ਇੱਕ ਦੋ ਪਹਿਲਾਂ ਨੇ ਸੰਗਰੂਰ ਜੀ, ਉੱਥੇ ਕੁਛ ਨਹੀਂ, ਮੋਬਾਇਲ ਦੀ ਜੀ ਇਕੱਲਾ। ਮੁੰਡਾ ਭੱਜ ਗਿਆ ਤੀ, ਹਾਂ ਜੀ, ਮੈਂ ਉੱਥੇ ਹੀ ਰਹਿ ਗਿਆ ਤੀ।
ਮਾਨਯੋਗ ਡੀਆਈਜੀ ਰੇਂਜ ਪਟਿਆਲਾ, ਐਸਐਸਪੀ ਸਾਹਿਬ ਅ, ਪਟਿਆਲਾ ਜਿਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਅੰਤਰਗਤ ਕੁਝ ਦਿਨ ਪਹਿਲਾਂ ਹੀ ਜਿਹੜਾ ਹੈਗਾ ਹੈ, ਸਾਨੂੰ ਇੱਕ ਚੋਰੀ ਰਿਪੋਰਟ, ਇੱਕ ਸਨੈਚਿੰਗ ਰਿਪੋਰਟਡ ਹੋਈ, ਜਿਹੜੀ ਕਿ ਗਾਜੀਪੁਰ ਇੱਕ ਕੈਮਿਸਟ ਦੀ ਸ਼ਾਪ ਤੇ ਹੋਈ ਸੀਗੀ। ਗਨ ਪੁਆਇੰਟ ਤੇ ਉਹ ਕੈਮਿਸਟ ਤੋਂ ਲਗਭਗ ਜਿਹੜਾ ਹੈਗਾ ਸਤਾਰਾਂ ਹਜ਼ਾਰ ਰੁਪਈਆ ਖੋਹ ਲਿਆ ਗਿਆ ਸੀਗਾ। ਤੇ ਘਟਨਾ ਦੀ ਘਟਨਾ ਧਿਆਨ ਦੇ ਵਿੱਚ ਆਉਂਦੇ ਹੋਏ ਜਿਹੜੀ ਹੈਗੀ ਹੈ ਅ, ਸਮਾਣਾ ਸਬ ਡਿਵੀਜ਼ਨ ਦੀ ਪੁਲਿਸ ਅ, ਅੰਦਰ ਅੰਡਰ ਜਿਹੜਾ ਹੈਗਾ ਨੇਹਾ ਅਗਰਵਾਲ ਜੀ ਡੀਐਸਪੀ ਸਾਹਿਬ, ਐਸਐਚਓ ਸਦਰ ਸਮਾਣਾ ਤੇ ਚੌਂਕੀ ਇੰਚਾਰਜ ਗਾਜੇਵਾਸ ਨੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਟੈਕਨੀਕਲ ਤੌਰ ਦੇ ਉੱਤੇ ਤੇ ਜਿਹੜਾ ਇੰਟੈਲੀਜੈਂਸ ਦੇ ਪੱਖੋਂ ਅ, ਕਈ ਥਾਂ ਤੇ ਰੇਡਾਂ ਕੀਤੀਆਂ। ਇਹਨਾਂ ਰੇਡਾਂ ਦੇ ਦੌਰਾਨ ਜਿਹੜਾ ਹੈਗਾ ਹੈ, ਮੁੱਖ ਦੋਸ਼ੀ ਹਰਬੰਸ ਸਿੰਘ ਤੇ ਹਰਜਿੰਦਰ ਸਿੰਘ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਐਕਟਿਵਾ, ਅੱਠ ਨੌ ਦੇ ਕਰੀਬ ਮੋਬਾਈਲ ਤੇ ਲੁੱਟੀ ਹੋਈ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ ਵੀਹ ਹਜ਼ਾਰ ਰੁਪਏ ਦੇ ਲਗਭਗ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਤੇ ਇੱਕ ਡੰਮੀ ਪਿਸਟਲ। ਇੱਥੇ ਇਹ ਵੀ ਦੱਸਣ ਯੋਗ ਹੈਗਾ ਕਿ ਇਹ ਜਿਹੜੇ ਹੈਗੇ ਨੇ ਦੋਸ਼ੀਆਂ ਦਾ ਪੁਰਾਣਾ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਵੀ ਕ੍ਰਿਮੀਨਲ ਹੈਗਾ। ਇਹਨਾਂ ਤੇ ਪਹਿਲਾਂ ਅ, ਆਪਣੇ ਗੁਆਂਢੀ ਜ਼ਿਲ੍ਹੇ ਸੰਗਰੂਰ ਦੇ ਵਿੱਚ ਦੋ ਦੇ ਕਰੀਬ ਮੁਕੱਦਮੇ ਦਰਜ ਨੇ। ਇੱਕ ਮੁਕੱਦਮੇ ਵਿੱਚ ਇਹਨਾਂ ਨੇ ਕਿਰਚ ਮਾਰ ਕੇ ਕਿਸੇ ਵਪਾਰੀ ਤੋਂ ਕਾਫੀ ਮਾਤਰਾ ਵਿੱਚ ਪੈਸੇ ਖੋਹੇ ਸੀਗੇ ਤੇ ਇਹ ਦੋਸ਼ੀਆਂ ਦੀ ਪੁੱਛਗਿੱਛ ਦੇ ਵਿੱਚ ਲਗਭਗ ਇਹ ਦਸ ਦੇ ਕਰੀਬ ਜਿਹੜਾ ਹੈਗਾ ਇਹ ਵਾਰਦਾਤਾਂ ਮੰਨੇ ਨੇ ਤੇ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ। ਤੇ ਹੋ ਸਕਦਾ ਹੈ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਮੁਕੱਦਮੇ ਹੈਗੇ ਨੇ ਸਨੈਚਿੰਗ ਟ੍ਰੇਸ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.